ਸਾਹਮਣੇ। ਹਾਂਜੀ, ਦੱਸੋ ਭਰਾ।
ਦੱਸੋ ਭਾਈ।
ਆਹ ਬੇਨਤੀ ਹੈ ਕਿ ਜਿਹੜਾ ਅਸੀਂ ਤੁਹਾਨੂੰ ਆ ਇੱਥੇ ਦਫ਼ਤਰ ਖਿਲਾ ਰਿਹਾ, ਉਹ ਤਾਂ ਖਿਲਾ ਰਿਹਾ ਕਿਉਂਕਿ ਜਿਹੜਾ ਤੁਸੀਂ ਉੱਥੇ ਸਾਡੇ ਨਾਲ ਸ਼ੰਭੂ ਤੇ ਖਨੌਰੀ ਦੇ ਵਿੱਚ ਕੀਤਾ ਪੰਜਾਬ ਸਰਕਾਰ ਵੱਲੋਂ ਜੀ।
ਕਿਹੜੀ ਕਿਹੜੀ ਜਥੇਬੰਦੀ ਆ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ੋਨ ਪ੍ਰਧਾਨ ਕਵਲਜੀਤ ਸਿੰਘ ਪੰਜਰੀ।
ਪੰਧੇਰ ਸਾਹਿਬ ਨੇ ਕਰਤਾ ਜੀ।
ਪੰਧੇਰ।
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਮੇਰਾ ਪੰਜ ਨਹੀਂ ਜੀ।
ਪੰਜ ਗਰਾਈਆਂ ਪਿੰਡ ਦੇ ਵਿੱਚ ਪਚਾਸੀ ਪਰਸੈਂਟ ਬੱਤੀ ਦੇ ਬਿੱਲ ਜ਼ੀਰੋ ਆ ਗਏ।
ਹਾਂਜੀ ਅੱਛਾ ਜੀ।
ਮਾੜਾ ਜਿਹਾ ਧੰਨਵਾਦ ਕਰਦੇ।
ਦੇਖੋ ਜੀ, ਜਿਹੜੀ ਚੀਜ਼ ਦਾ ਧੰਨਵਾਦ ਕਰਾਂਗੇ, ਜਿਹੜਾ ਆਪਾਂ ਜੀ ਆਪਾਂ ਜੀ ਦੇਖੋ ਇੱਥੇ ਇਸ ਟਾਈਮ ਤੇ ਆਪਾਂ ਬਿਜਲੀ ਦੇ ਹਾਂਜੀ।
ਦੇਖੋ। ਇੱਥੇ ਇਸ ਟਾਈਮ ਜੇ ਤੁਸੀਂ ਤੁਹਾਨੂੰ ਜਦੋਂ ਮੈਂ ਕਿਹਾ ਵੀ ਮੇਰੇ ਦਫ਼ਤਰ ਆ ਜਾਓ, ਪੰਜ ਜਣੇ ਆਓ, ਤੁਹਾਨੂੰ ਬਹਿ ਕੇ ਦਫ਼ਤਰ ਦੇ ਵਿੱਚ ਮੈਂ ਟਾਈਮ ਦਿੰਦਾ।
ਹਾਂਜੀ।
ਚਲੋ।
ਠੀਕ ਹੈ, ਆਪਾਂ ਆ ਵੀ ਗੁੰਡਾਗਰਦੀ ਤੇ
ਨਹੀਂ, ਨਹੀਂ,
ਨਹੀਂ, ਨਹੀਂ।
ਇਹਨੂੰ ਸਰ ਗੁੰਡਾਗਰਦੀ ਆਪਾਂ ਕਹੀਏ?
ਨਹੀਂ, ਨਹੀਂ।
ਗੁੰਡਾਗਰਦੀ ਤੇ ਉੱਥੇ ਹੋਈ।
ਮੈਂ ਵੀ ਕਿਸਾਨ, ਸਰਕਾਰ ਕਿਸਾਨਾਂ ਨਾਲ ਗੱਲ ਵੀ ਕਰਾਉਂਦੀ ਆ, ਪਰ ਜੇ ਕਿਸੇ ਦਾ ਹੁਣ ਆ ਜਾ ਰਹੇ ਆ ਆਪਾਂ, ਜੇ ਆਪਾਂ ਇੱਕ ਤਰ੍ਹਾਂ ਆ ਜਾਈਏ, ਇਸ ਤਰ੍ਹਾਂ ਹੁਣ ਸਪੋਜ਼
ਹਾਂਜੀ। ਹਾਂਜੀ। ਹਾਂਜੀ।
ਨਹੀਂ, ਨਹੀਂ, ਹੋ ਗਈ, ਹੋ ਗਈ।
ਬੰਦਾ ਲੈ ਕੇ ਤੁਹਾਡੇ ਘਰਾਂ ਦੇ ਬਾਹਰ ਤੁਹਾਡੀਆਂ ਗੱਡੀਆਂ ਰੋਕਾਂ, ਮੈਨੂੰ ਇਹ ਦੱਸੋ ਚੰਗੀ ਗੱਲ ਆ? ਆਪਾਂ ਬੈਠ ਕੇ ਜਦੋਂ ਜਦੋਂ ਦੋ ਮਿੰਟ, ਦੋ ਮਿੰਟ, ਮੇਰੀ ਗੱਲ ਪਹਿਲਾਂ ਮੇਰੀ ਮੇਰੀ ਗੱਲ ਸੁਣਿਓ।
ਦੇਖੋ, ਸਾਨੂੰ ਹਾਂਜੀ, ਸਾਨੂੰ ਮਜਬੂਰੀ ਬਸ ਕਿਉਂ ਪਿਆ? ਹਾਂਜੀ।
ਜਦੋਂ ਮੈਂ ਤੁਹਾਨੂੰ ਟਾਈਮ ਦੇ ਰਿਹਾ, ਆਓ ਬਹਿ ਕੇ ਗੱਲ
ਸਰ, ਇਕੱਤੀ ਤਰੀਕ ਨੂੰ ਤੁਹਾਡੇ ਕੋਲ ਗਏ ਸੀ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀ ਸੀ।
ਮੇਰੀ ਗੱਲ ਸੁਣੋ, ਨਾ ਨਾ ਨਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ।
ਅਸੀਂ ਹਾਂਜੀ।
ਤੁਸੀਂ ਮੇਰੇ ਕੋਲ ਕੱਲ ਆਓ, ਤੁਹਾਨੂੰ ਮੈਂ ਬਵਾਂਗਾ ਵੀ,
ਹਾਂ।
ਠੀਕ ਹੈ।
ਤੁਹਾਡੇ ਨਾਲ ਬੈਠਾਂਗੇ, ਗੱਲਬਾਤ ਕਰਾਂਗੇ, ਆਓ।
ਦੇਖੋ, ਅਸੀਂ ਬਹਿਣ ਵਾਸਤੇ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਆਹ ਗੱਲਾਂ ਤੇ ਇਹੋ ਜਿਹੀ ਅਸੀਂ ਕਿਹੜੀਆਂ ਕੋਈ ਤੁਹਾਡੇ ਨਾਲ, ਸਾਨੂੰ ਵੀ ਪਤਾ ਹੈ ਕਿ ਤੁਹਾਡਾ ਬੜਾ ਜ਼ੋਰ ਚੱਲਣ ਡਿਆ ਸਿੱਖਿਆ ਕ੍ਰਾਂਤੀ ਵਾਸਤੇ, ਅਸੀਂ ਤੁਹਾਡਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ।
ਨਾ, ਨਾ, ਮੇਰੀ ਗੱਲ ਸੁਣੋ, ਇੱਕ ਮੈਨੂੰ ਗੱਲ ਦੱਸੋ।
ਹਾਂਜੀ।
ਅੱਜ ਜਿਹੜੇ ਬੱਚਾ ਮੈਨੂੰ ਚਾਰ ਪੰਜ ਸੌ ਦੇਖ ਰਿਹਾ, ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ।
ਹਾਂਜੀ। ਹਾਂਜੀ।
ਹੁਣ ਰਾਹ 'ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ?
ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਡੀਆਂ ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ
ਦੇਖੋ, ਅਸੀਂ ਆਂਦੇ ਕਿ ਜੋ ਉੱਥੇ ਨੁਕਸਾਨ ਹੋਇਆ। ਫਿਰ ਸਾਡੇ ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ? ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜਪਾ ਦੀ ਸਰਕਾਰ ਨਾਲ ਗੱਲ
ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ, ਲੋਕ ਬਾਹਰਲੇ ਮੁਲਕ ਏਅਰਪੋਰਟਾਂ ਤੋਂ ਆਉਂਦੇ ਨੇ,
ਹਾਂਜੀ।
ਉਹ ਰਾਹ ਕਿਹਨੇ ਬੰਦ ਕੀਤਾ?
ਜਾਂਦੇ ਨੇ। ਨਹੀਂ, ਨਹੀਂ,
ਬੰਦ ਕਿਹਨੇ ਬੰਦ ਕੀਤਾ?
ਜਿਹੜੀ ਬੈਰੀ ਜਿਹੜੀ
ਉਹ ਸੈਂਟਰ ਨੇ ਕੀਤਾ।
ਹਾਂਜੀ।
ਮੇਰੀ ਗੱਲ ਸੁਣੋ।
ਅਸੀਂ ਦੋਵਾਂ ਪਾਸਿਆਂ ਤੋਂ ਕਲਸੀ ਸਾਹਿਬ ਲੈਣਾ
ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ।
ਚਲੋ ਕੋਈ ਸੁਣ ਲਓ, ਇੱਕ ਇੱਕ ਸੁਣ ਲਓ, ਸੁਣ ਲਓ, ਸੁਣ ਲਓ ਇੱਕ ਜਣਾ।
ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ
ਹਾਂਜੀ। ਅਸੀਂ ਬਿਲਕੁਲ ਦਿੱਤਾ ਜੀ। ਤੁਸੀਂ ਅੰਬਾ- ਅੰਬਾਲੇ ਅੰਬਾਲੇ ਦੇ ਜਿੰਨੇ ਕਾਰੋਬਾਰੀ ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ ਦੱਸਿਆ ਕਿ
ਸਾਰਾ ਖਾਲੀ ਰੱਖਿਆ।
ਅੱਛਾ, ਮੈਨੂੰ ਇਹ ਦੱਸਿਓ, ਮੈਨੂੰ ਇਹਨਾਂ ਦੱਸਿਓ, ਮੈਨੂੰ ਮੈਨੂੰ ਇਹਨਾਂ ਦੱਸਿਓ, ਦੋ ਮਿੰਟ ਇੱਧਰ ਉਹ ਖੜ ਜਾ ਜਰਾ, ਤੈਨੂੰ ਖੜ ਜਾ ਜਰਾ, ਤੈਨੂੰ ਵੀ ਮੈਂ ਚੰਗੀ ਤਰ੍ਹਾਂ ਜਾਣਦਾ, ਮੇਰੇ ਨਾਲ ਹੀ ਰਿਹਾ।
ਦੋਵੇਂ ਹਾਂਜੀ, ਉਹ ਦੇਖੋ, ਅਸੀਂ ਗੱਲ ਥੋੜਾ ਇਹ ਜਾਣਨ ਦੀ ਗੱਲ ਨਹੀਂ ਹੈ, ਦੇਖੋ ਅਸੀਂ ਤੁਹਾਡੇ ਵਿੱਚੋਂ ਹੀ ਹਾਂ।
ਗੱਲ ਸੁਣੋ। ਜਵਾਬ, ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ ਨਾ।
ਵੋਟਾਂ ਹਾਂ ਵੋਟਾਂ ਪਾ ਕੇ ਅਸੀਂ
ਮੈਨੂੰ ਇਹਨਾਂ ਦੱਸੋ, ਓਏ ਇੱਧਰ ਗੱਲ ਸੁਣੋ।
ਓਏ ਇੱਕ ਜਣਾ ਕਰੋ, ਇੱਕ ਜਣਾ ਗੱਲ ਕਰੋ ਯਾਰ।
ਇੱਕ ਜਣਾ ਗੱਲ ਕਰੋ।
ਮੇਰੀ ਗੱਲ ਸੁਣ, ਗੱਲ ਕਰ।
ਮੇਰਾ ਵੀਰ, ਇੱਕ ਮਿੰਟ ਗੱਲ ਇੱਧਰ ਕਰ।
ਇੱਕ ਜਣਾ ਕਰੋ ਯਾਰ। ਬੜਾ ਬੜਾ
ਛੱਡੋ ਯਾਰ ਹੁਣ।
ਮੁਰਦਾਬਾਦ, ਮੁਰਦਾਬਾਦ!
ਉਹ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਦੇਣ ਵਾਲੇ ਮੁਰਦਾਬਾਦ! ਡੱਕਣ ਵਾਲੇ, ਉਹ ਡੱਕਦੇ ਵੀ ਬੱਚਿਆਂ ਨੂੰ, ਉਹ ਬੱਚੇ ਗਰੀਬਾਂ ਦੇ, ਐਸੀ ਪਰਿਵਾਰਾਂ ਦੇ ਬੱਚੇ ਨੂੰ ਪੜ੍ਹਾਈ ਵੀ ਡੱਕਣ ਦੇ।
ਕੌਣ ਫਰੀ?
ਓਏ ਨਾ ਕਰੋ ਚਲੋ ਭਾਈ, ਚਲੋ ਚਲੋ। ਮੁਰਦਾਬਾਦ, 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 ਮੁਰਦਾਬਾਦ!
ਗੁੰਡਾ ਸਰਕਾਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾ ਖਨੌਰੀ ਤੋਂ ਖੋਲਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਕ੍ਰਾਂਤੀ ਦਾ ਧੋਖਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੱਖਿਆ ਕ੍ਰਾਂਤੀ ਦਾ ਧੋਖਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲਾਟੂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਸ਼ੰਭੂ ਤੇ ਖਨੌਰੀ ਤੋਂ ਬਾਰਡਰਾਂ ਤੋਂ ਹਟਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆ ਤਰੀਕਾ ਵੇਖੋ ਇਹਨਾਂ ਦਾ, ਤਰੀਕਾ ਵੇਖੋ ਕਿਹੜੇ ਹਿਸਾਬ ਨਾਲ ਲੱਗਿਆ ਇਹ ਪਿੰਡਾਂ ਦੇ ਗੁੰਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਬਾਬਾ ਫੌਜਾ ਸਿੰਘ ਵੱਲੋਂ ਜ਼ੋਨ ਪ੍ਰਧਾਨ ਕਮਲਜੀਤ ਸਿੰਘ ਪੰਜਰੀਆਂ ਤੇ ਸਮੁੱਚੀ ਜ਼ੋਨ ਦੀ ਕਮੇਟੀ ਜਿਹੜੀ ਹੈ ਜੀ, ਅੱਜ ਆਪਾਂ ਜਿਹੜਾ ਸੂਬਾ ਕਮੇਟੀ ਵੱਲੋਂ ਇੱਕ ਅਹਿਮ ਅ, ਸਵਾਲ ਜਵਾਬ ਜਿਹੜੇ ਆਪਾਂ ਮੰਤਰੀਆਂ ਨੂੰ ਜਾਂ ਉਹਨਾਂ ਦੇ ਵਿਧਾਇਕ ਜਿਹੜੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਰਨੇ ਸੀ, ਉਸੇ ਤਹਿਤ ਅੱਜ ਆਪਾਂ ਪਿੰਡ ਪਿੰਡ ਚੀਮੇ ਦੇ ਵਿੱਚ ਜਿਹੜਾ ਵਾ ਆਪਣੀ ਜਥੇਬੰਦੀ ਨੂੰ ਨਾਲ ਲੈ ਕੇ ਆਪਾਂ ਸਵਾਲ ਜਵਾਬ ਵਾਸਤੇ ਇੱਥੇ ਪਹੁੰਚੇ ਹਾਂ। ਤੇ ਅਮਨ ਸ਼ੇਰ ਸਿੰਘ ਸੈਰੀ ਕਲਸੀ, ਜੋ ਕਿ ਬਟਾਲਾ ਤੋਂ ਵਿਧਾਇਕ ਹੈ, ਜਦੋਂ ਉਹਨਾਂ ਨਾਲ ਆਪਾਂ ਸਵਾਲ ਜਵਾਬ ਕਰਨ ਲੱਗੇ ਹਾਂ, ਉੱਥੇ ਉਹਨਾਂ ਨੇ ਬਿਲਕੁਲ ਲਾਜਵਾਬ ਹੋ ਕੇ ਕੋਈ ਉਹਨਾਂ ਕੋਲ ਜਵਾਬ ਨਹੀਂ ਆ। ਉਹੀ ਹੈ ਜਿੱਦਾਂ ਆਪਣੇ ਇਸ਼ਤਿਹਾਰਾਂ ਦੇ ਵਿੱਚ ਪੰਜਾਬ ਸਰਕਾਰ ਦੇ ਸੋਹਲੇ ਆਪਣੇ ਆਪ ਹੀ ਗਾਈ ਜਾਣ ਡੇ ਕਿ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਗਰਾਊਂਡ ਦੇ ਉੱਤੇ ਲੋਕ ਦੱਸਣਗੇ ਵੀ ਥੱਲੇ ਹੈ ਕੀ ਹੈ। ਆਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਵੱਡੇ ਵੱਡੇ ਜੋ ਫੰਡ ਜਾਂ ਸਿਰਫ ਇੱਕ ਮਹਿਜ਼ ਸਟੋਨ ਲਾਉਣ ਦੇ ਚੱਕਰ ਦੇ ਵਿੱਚ ਐਡੀ ਤਗੜੀ ਜਿਹੜੀ ਹੈ ਚੱਲਣ ਦੀ ਹੈ ਕਾਰਵਾਈ, ਉੱਥੇ ਉਹਨਾਂ ਦੇ ਗੁੰਡਿਆਂ ਵੱਲੋਂ ਇੱਥੇ ਧੱਕੇ ਵੀ ਮਾਰੇ ਗਏ ਕਿਸਾਨਾਂ ਨੂੰ। ਇਹ ਉਹੀ ਲੋਕ ਹੈ ਜਦੋਂ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਂਦੇ ਆ ਤੇ ਅਸੀਂ ਬਿਲਕੁਲ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਮ ਸੇ ਕਮ ਤੁਹਾਨੂੰ ਹੁਣ ਇਹਨਾਂ ਦੀ ਪਛਾਣ ਹੋ ਗਈ ਹੈ ਕਿ ਇਹ ਦੂਜੀਆਂ ਪਾਰਟੀਆਂ ਵਾਂਗੂ ਕੋਈ ਆਮ ਆਦਮੀ ਪਾਰਟੀ ਨਹੀਂ ਵੀ ਖਾਸ ਪਾਰਟੀ ਹੋ ਗਈ ਹੈ। ਸੋ ਜਿੱਥੇ ਵੀ ਜਾਣਗੇ, ਅਸੀਂ ਬਿਲਕੁਲ ਆਪਣੇ ਜਵਾਬ ਸਵਾ- ਸਵਾਲ ਜਵਾਬ ਜਿਹੜੇ ਇਹਨਾਂ ਨੂੰ ਇਸੇ ਤਰੀਕੇ ਕਰਦੇ ਰਵਾਂਗੇ। ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਕਾਰਨਾਮੇ ਸਾਡੇ ਨਾਲ ਪਿੱਠ ਤੇ ਛੁਰਾ ਮਾਰ ਕੇ ਕੀਤਾ, ਉਹਦਾ ਹਿਸਾਬ ਜਿਹੜਾ ਵਾ ਇਹਨਾਂ ਕੋਲ ਸਤਾਈ ਚ ਵੀ ਲਵਾਂਗੇ ਤੇ ਇਸੇ ਤਰ੍ਹਾਂ ਕਾਰਵਾਈ ਕਰਦੇ ਹਾਂ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਾਅਦਿਆਂ ਤੋਂ ਭਗੌੜੀਆਂ ਸਰਕਾਰਾਂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੰਨਵਾਦ।